ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਪ੍ਰੀਤ ਕੌਰ ਦਾ ਨਵ ਕਲੈਕਸ਼ਨ ਬੁਟੀਕ ਤੋਂ ਸਵਾਗਤ ਕਰਦੀ ਹਾਂ ਤੁਹਾਡਾ। ਤੇ ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਸੋਹਣੇ ਸੋਹਣੇ ਸੂਟ, ਤੇ ਸੂਟ ਦੇਖੋ ਤੇ ਤੁਸੀਂ ਆਪਾਂ ਨੂੰ ਕਮੈਂਟ ਕਰਕੇ ਦੱਸਿਓ ਸੂਟ ਕਿੱਦਾਂ ਦੇ ਲੱਗੇ, ਤੇ ਜਰੂਰ ਵਿਜ਼ਿਟ ਕਰਿਓ। ਤੇ ਆਪਾਂ ਫਸਟ ਸੂਟ ਦਿਖਾਉਣ ਲੱਗੇ ਹਾਂ ਜੀ। ਫਸਟ ਸੂਟ ਰੈੱਡ ਪਿਆਜੀ ਦਾ ਕਲਰ ਹੈ ਤੇ ਔਰਗੈਂਜ਼ਾ ਤੇ ਇਹ ਕਮੀਜ਼ ਹੈ। ਇਸ ਤਰ੍ਹਾਂ ਔਰਗੈਂਜ਼ਾ ਤੇ ਬਣਿਆ ਹੋਇਆ, ਮਸ਼ੀਨ ਵਰਕ ਹੋਇਆ ਹੋਇਆ। ਇਸ ਤਰ੍ਹਾਂ ਸੈਂਟਰ ਪੈਨਲ ਜਾਂਦੇ ਆ ਤੇ ਨਾਲ ਘੇਰੇ ਦਾ ਕੰਮ ਆ, ਨਾਲ ਤੁਹਾਨੂੰ ਗਲੇ ਦਾ ਕੰਮ ਵੀ ਆਊਗਾ। ਇਸ ਤਰ੍ਹਾਂ ਨਾਲ ਬਾਜੂ ਤਿਆਰ ਮਿਲਣਗੇ। ਬਾਟਮ ਤੁਹਾਨੂੰ ਕਰੇਪ ਦੀ ਮਿਲੂਗੀ ਤੇ ਨਾਲ ਚਨੌਨ ਦਾ ਦੁਪੱਟਾ ਮਿਲੂਗਾ, ਟਾਈ ਐਂਡ ਡਾਈ ਲਾਈਨਾਂ ਵਾਲਾ। ਜੋ ਵੀ ਕਿਸੇ ਭੈਣ ਨੂੰ ਪਸੰਦ ਹੈ ਤਾਂ ਤੁਸੀਂ ਸ਼ਾਰਟ ਸਕਰੀਨ ਲੈ ਕੇ ਆਪਾਂ ਨੂੰ WhatsApp ਤੇ ਪੁੱਛ ਸਕਦੇ ਹੋ ਪ੍ਰਾਈਸ ਵਗੈਰਾ, ਤੇ ਸੂਟ ਲੈ ਸਕਦੇ ਹੋ। ਤੇ ਨੈਕਸਟ ਸੂਟ ਵੀ ਔਰਗੈਂਜ਼ਾ ਦੇ ਵਿੱਚ ਹੈ। ਇਸ ਤਰ੍ਹਾਂ ਪ੍ਰਿੰਟ ਔਰਗੈਂਜ਼ਾ, ਇਸ ਤੇ ਆਰੀ ਵਰਕ ਕੀਤਾ ਹੋਇਆ ਪਲੱਸ ਹੈਂਡ ਵਰਕ ਦਾ ਕੰਮ ਕੀਤਾ ਹੋਇਆ। ਇਸ ਤਰ੍ਹਾਂ ਗਲੇ ਦਾ ਕੰਮ ਕੀਤਾ ਹੋਇਆ ਹੈਂਡ ਵਰਕ ਦਾ, ਕੱਟ ਦਾਣੇ ਦਾ ਤੇ ਮੋਤੀ ਦਾ ਕੰਮ ਆ, ਨਾਲ ਥ੍ਰੈਡ ਵਰਤਿਆ ਗਿਆ। ਇਹ ਗਲੇ ਤੇ ਵਰਕ ਹੈ ਤੇ ਇਸ ਦੇ ਬਾਜੂ ਤੇ ਵਰਕ ਕੋਈ ਨਹੀਂ ਆਊਗਾ ਤੇ ਪਲੇਨ ਇਸ ਦੇ ਨਾਲ ਬਾਟਮ ਰਹੂਗੀ, ਪੀਚ ਕਲਰ ਦੀ ਪਲੇਨ ਬਾਟਮ ਹੈ ਤੇ ਪਿਓਰ ਔਰਗੈਂਜ਼ਾ ਦਾ ਹੀ ਨਾਲ ਦੁਪੱਟਾ ਰਹੂਗਾ, ਆਰੀ ਵਰਕ ਕੀਤਾ ਹੋਇਆ। ਇਸ ਤਰ੍ਹਾਂ ਫੁੱਲੀ ਆਰੀ ਵਰਕ ਕੀਤਾ ਹੋਇਆ, ਪਿਓਰ ਔਰਗੈਂਜ਼ਾ ਦਾ ਦੁਪੱਟਾ ਤੇ ਸਮੋਸਾ ਲੈਸ ਦੇ ਕੇ ਫਿਨਿਸ਼ਿੰਗ ਕੀਤੀ ਹੋਈ ਹੈ। ਇਹ ਵੀ ਕਿਸੇ ਭੈਣ ਨੂੰ ਪਸੰਦ ਆ ਤਾਂ ਸ਼ਾਰਟ ਸਕਰੀਨ ਲੈ ਕੇ ਜ਼ਰੂਰ ਡੀਐਮ ਕਰਿਓ। ਥਰਡ ਸੂਟ ਵੀ, ਇਹ ਵੀ ਔਰਗੈਂਜ਼ਾ ਦੇ ਵਿੱਚ ਹੀ ਰਹੂਗਾ। ਇਸ ਤਰ੍ਹਾਂ ਸੈਮੀ ਸਟਿਚ ਰਹੂਗਾ, ਸਾਰਾ ਕੰਮ ਥ੍ਰੈਡ ਦਾ ਰਹੂਗਾ ਤੇ ਨਾਲ ਲੈਸ ਅਟੈਚ ਕੀਤੀ ਹੋਊਗੀ। ਇਸ ਤਰ੍ਹਾਂ ਇੰਨੀ ਲੈਂਥ ਆਊਗੀ ਇਹਦੀ। ਇਹ ਫੁੱਲੀ ਹੈਵੀ ਸੂਟ ਹੈ, ਨਾਲ ਪਲੇਨ ਬਾਟਮ ਰਹੂਗੀ ਤੇ ਫੁੱਲੀ ਔਰਗੈਂਜ਼ਾ ਦੁਪੱਟਾ ਰਹੂਗਾ। ਇਸ ਤਰ੍ਹਾਂ ਵਰਕ ਕੀਤਾ ਹੋਇਆ ਤੇ ਨਾਲ ਲੈਸ।
ਜਿਹੜੀ ਭੈਣ ਨੂੰ ਇਹ ਪਸੰਦ ਆ, ਸ਼ਾਰਟ ਸਕਰੀਨ ਲੈ ਕੇ ਆਪਾਂ ਨੂੰ ਭੇਜ ਸਕਦੇ ਆ ਤੇ WhatsApp ਤੇ ਆਪਾਂ ਨੂੰ ਪੁੱਛ ਸਕਦੇ ਆ। ਸੂਟ ਵੀ ਔਰਗੈਂਜ਼ਾ ਦੇ ਵਿੱਚ ਹੈ, ਲਾਈਨਾਂ ਬਣੀਆਂ ਹੋਈਆਂ, ਗੋਲਡ ਲਾਈਨਾਂ ਨਾਲ ਮਸ਼ੀਨ ਵਰਕ ਕੀਤਾ ਹੋਇਆ। ਇਸ ਤਰ੍ਹਾਂ ਆਪਣੇ ਫਲਾਵਰ ਪਾਇਆ ਹੋਇਆ, ਨਾਲ ਘੇਰੇ ਦਾ ਕੰਮ ਹੈ ਤੇ ਉੱਪਰ ਤੱਕ ਇਹਦਾ ਵਰਕ ਆਊਗਾ। ਨਾਲ ਸਿਲਕ ਦੀ ਬਾਟਮ ਮਿਲੂਗੀ ਤੇ ਨਾਲ ਫੁੱਲੀ ਔਰਗੈਂਜ਼ਾ ਦੁਪੱਟਾ ਆਊਗਾ, ਪੈਚ ਵਰਕ ਹੋਇਆ ਤੇ ਚਾਰ ਚੁਫੇਰੇ ਕੱਟ ਵਰਕ ਕੀਤਾ ਹੋਇਆ। ਤੇ ਫਿਨਿਸ਼ਿੰਗ ਵਰਕ ਦੀ ਵੇਖ ਸਕਦੇ ਹੋ ਤੁਸੀਂ ਨਜ਼ਦੀਕ ਤੋਂ। ਬਹੁਤ ਹੀ ਪਿਆਰਾ ਕਲਰ ਹੈ ਤੇ ਤੁਸੀਂ ਇਹ ਵੀ ਸੂਟ ਲੈਣ ਵਾਸਤੇ ਆਪਾਂ ਨੂੰ ਡੀਐਮ ਕਰ ਸਕਦੇ ਹੋ। ਇਹ ਫਿਫਥ ਸੂਟ ਹੈ, ਇਹ ਸ਼ਿਮਰ ਔਰਗੈਂਜਾ ਤੇ ਹੈ ਤੇ ਇਹ ਇਸ ਤਰ੍ਹਾਂ ਮਸ਼ੀਨ ਦਾ ਕੰਮ ਹੈ। ਇਹ ਗਲੇ ਦਾ ਕੰਮ ਹੈ, ਵਿੱਚ ਬੂਟੀ ਆ ਜਾਊਗੀ, ਪਲੇਨ ਬਾਟਮ ਮਿਲੂਗੀ, ਨਾਲ ਡੋਰੀਆ ਪਲੱਸ ਸ਼ਿਮਰ ਦਾ ਦੁਪੱਟਾ ਰਹੂਗਾ, ਪ੍ਰਿੰਟਡ ਦੁਪੱਟਾ ਰਹੂਗਾ। ਤੁਸੀਂ ਲੈਸ ਦੀ ਫਿਨਿਸ਼ਿੰਗ ਵੀ ਕਰਾ ਸਕਦੇ ਹੋ ਤੇ ਇਸ ਤਰ੍ਹਾਂ ਵੀ ਲੈ ਸਕਦੇ ਹੋ। ਬਹੁਤ ਸੋਹਣਾ ਡਿਜ਼ਾਈਨਰ ਸੂਟ ਤਿਆਰ ਹੋਊਗਾ। ਤੁਸੀਂ ਇਸ ਤਰ੍ਹਾਂ ਸ਼ਾਰਟ ਸਕਰੀਨ ਲੈ ਕੇ ਆਪਾਂ ਨੂੰ ਡੀਐਮ ਕਰ ਸਕਦੇ ਹੋ ਤੇ ਪ੍ਰਾਈਸ ਪੁੱਛ ਸਕਦੇ ਹੋ। ਨੈਕਸਟ ਸੂਟ ਇਹ ਗਲਾਸ ਟਿਸ਼ੂ ਦਾ ਰਹੂਗਾ। ਇਹ ਵੀ ਮਸ਼ੀਨ ਵਰਕ ਕੀਤਾ ਹੋਇਆ, ਫੁੱਲ ਹੈਵੀ ਸੂਟ ਰਹੂਗਾ। ਨਾਲ ਪਲੇਨ ਬਾਟਮ ਰਹੂਗੀ ਤੇ ਨਾਲ ਪਿਓਰ ਦਾ ਦੁਪੱਟਾ ਰਹੂਗਾ। ਇਸ ਦੇ ਵਿੱਚ ਵੀ ਮਸ਼ੀਨ ਵਰਕ ਕੀਤਾ ਹੋਇਆ ਸਕਿਨ ਕਲਰ ਦਾ, ਪਰਪਲ ਟੋਨ 'ਚ ਇਹ ਸੂਟ ਰਹੂਗਾ। ਜੇ ਤੁਹਾਨੂੰ ਸੂਟ ਪਸੰਦ ਆ ਤਾਂ ਡੀਐਮ ਕਰ ਸਕਦੇ ਹੋ। ਜੇ ਤੁਹਾਨੂੰ ਵੀਡੀਓ ਪਸੰਦ ਹੈ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਜੋ ਆਪਾਂ ਨੂੰ ਸ਼ਾਰਟ ਸਕਰੀਨ ਪਹਿਲਾਂ ਭੇਜ ਦੂਗਾ, ਉਸ ਭੈਣ ਨੂੰ ਪਹਿਲਾਂ ਸੂਟ ਮਿਲ ਜਾਣਗੇ। ਤੇ ਇਹ ਤਿਆਰ ਆ, ਬਸ ਸਟਿਚਿੰਗ ਕਰਕੇ ਤੁਸੀਂ ਪਾਉਣ ਵਾਲੇ ਬਣੋ ਤੇ ਸੂਟ ਜ਼ਰੂਰ ਖਰੀਦਿਓ ਜੇ ਤੁਹਾਨੂੰ ਚੰਗੇ ਲੱਗੇ ਤਾਂ। ਵੀਡੀਓ ਵੇਖਣ ਵਾਸਤੇ ਧੰਨਵਾਦ, ਸਤਿ ਸ੍ਰੀ ਅਕਾਲ ਜੀ।